ਓਹੋ, ਮਸਾਂ ਘਰ ਲਿਆ ਕੇ ਥੱਕ ਗਏ ਅੱਜ ਤਾਂ। ਬਾਹਲੀ ਪਕਾਈ ਹੋਈ, ਮੰਡੀਆਂ ਜਾਣਾ ਕਿਹੜਾ ਸੌਖਾ ਹੈ? ਕਿਤੋਂ ਕੁਛ ਲੈ, ਕਿਤੋਂ ਕੁਛ ਲੈ। ਆਹਾ ਹਾ ਹਾ ਹਾ, ਜਵਾਕ ਜੇ ਦਿੰਦੇ ਨਹੀਂ ਕਿਤੇ ਯਾਰ। ਚਾਹੇ ਖੇਡਦੇ ਹੋਣਗੇ ਇੱਥੇ ਕਿਤੇ, ਆ ਜਾਂਦੇ ਐ। ਮੰਨਦੇ ਆ ਜਾ, ਆ ਜਾ, ਭੱਜ ਕੇ ਭੱਜ ਕੇ ਭੱਜ ਕੇ ਆ ਜਾ ਮੇਰਾ ਛਾਣਾ ਪੁੱਤ, ਆ ਜਾ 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 ਆ ਜਾ। ਭਾਈ ਗੁੱਡ, ਵੈਰੀ ਗੁੱਡ, ਵੈਰੀ ਗੁੱਡ। ਹਾਂ, ਕੀ ਕਰਦਾ ਹੈ? ਕੀ ਆਇਆ ਤਾਂ ਤਾਂ ਠੀਕ ਆ। ਕੀ ਕੀ ਕਰਦਾ ਸੀ? ਭੁੱਲ ਗਿਆ ਜੀ, ਭੁੱਲ ਗਿਆ ਸੀ। ਅੱਛਾ, ਜਾ ਪਰ ਆ ਕੇ ਪਾਣੀ ਲੈ ਕੇ ਆਈ ਵਾਸਤੇ ਪਾਣੀ ਲੈ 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 ਪਾਣੀ ਲੈ ਮੇਰਾ ਪੁੱਤ ਬੜਾ ਛਾਣਾ। ਹਾਂ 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 ਜੀ। ਭਾਈ ਫਿਰ ਭਾਈ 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 ਆਹਾ ਹਾਂਜੀ। ਭੁੱਲ ਗਿਆ ਸੀ। ਕੀ ਕਰਦਾ ਤੂੰ? ਰੋਟੀ ਖਾਧੀ? ਕੀ ਕੀ ਖਾਣਾ ਹੋਣਾ ਤੂੰ? ਹਾਂ, ਠੀਕ ਆ, ਠੀਕ ਆ। ਬਾਹਰ ਸਾਰੇ ਚੀਜ਼ਾਂ ਰੱਖ ਲਈ ਤੂੰ, ਠੀਕ ਆ। ਫਿਰ ਕੀ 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 ਚੀਜ਼ ਖਾਏਗਾ? ਕੋਕਰੇ। ਅਰੇ ਕੋਕਰੇ ਲਾ ਕੇ ਦੂੰ ਇੱਕ ਸ਼ਰਤ ਤੇ ਪਰ, ਠੀਕ ਆ? ਫੇਰ ਲੈ ਕੇ ਦੂੰ। ਤੂੰ ਅੱਜ ਤੋਂ ਮੈਨੂੰ ਤਾਇਆ ਨਹੀਂ ਕਹਿਣਾ, ਤਾਇਆ ਨਹੀਂ ਆਖਣਾ ਇਹਨਾਂ ਨੂੰ, ਕਹਿੰਦਾ ਤਾਇਆ ਨਹੀਂ ਆਖਣਾ। ਕੀ ਆਖੇਗਾ ਮੈਨੂੰ? ਪਾਪਾ। ਪਾਪਾ ਕਹਿੰਦਾ, ਠੀਕ ਆ। ਕੀ ਆਖੇਗਾ? ਹਾਂ, ਫਿਰ ਮੈਂ ਪੁੱਤ ਨੂੰ ਕੋਕਰੇ ਲਾ ਕੇ ਦਿੰਦਾ, ਕੋਕਰੇ ਲਾ ਕੇ ਬਾਹਲੇ ਖਾਣੇ ਇੰਨੇ ਇੰਨੇ ਕੋਕਰੇ ਲਾ ਕੇ ਦਿੰਦਾ। ਬੀਜ ਬੂਜ ਨੂੰ ਲਿਆ ਕੇ ਦੇ ਆਪਾਂ ਲਗੌੜ ਨੂੰ। ਹਾਂ, ਤੂੰ ਮੇਰੇ ਆਖੇ ਆ ਜਾ, ਮੈਂ ਤੈਨੂੰ ਲਿਆ ਤੈਨੂੰ ਲਿਆ ਕੇ ਦੂੰ। ਹੂੰ ਹਾਂ ਹਾਂ ਹਾਂ, ਕਹਿੰਦੀ ਕਹਿੰਦਾ ਮੇਰਾ ਪੁੱਤ, ਹਾਂ, ਬਾਹਰ ਸ਼ਰਤ ਨਹੀਂ ਨਾ ਕੋਈ ਕੋਕਰੇ ਜਗ੍ਹਾ ਬਾਹਲੇ, ਠੀਕ ਆ।
ਦੇਖ ਦੇਖ ਕੀ ਲੱਛਣ ਕਰਦਾ ਹੈ। ਸ਼ਰਮ ਤਾਂ ਨਹੀਂ ਮੰਨਦਾਗਾ। ਹੁਣ ਜਵਾਕ ਨਹੀਂ ਕਹਿੰਦਾ ਪਾਪਾ ਆਖ। ਹਟ ਜਾ, ਤੈਨੂੰ ਮੈਂ ਕਹਾਉਣੀ ਆ ਪਾਪਾ ਤੈਨੂੰ।
ਫਰੋਲਾ ਫਰਾਲੀ ਕਰਦੇ ਹੋ ਮੇਰੇ ਸਮਾਨ ਦੀ। ਕੀ ਕਹਿੰਦੀ ਆਪਾਂ? ਇੰਗਣ ਦੇ ਨੇ ਨੂਣ ਮਿਰਚਾ, ਨੂਣ ਮਿਰਚਾ, ਇੰਗਣ ਇੰਗਣ ਤਲੀ ਟਿੰਗਣ। ਉਹ ਨੂਣ ਮਿਰਚਾ ਐਂ ਨੂਣ ਮਿਰਚ ਹਲਦੀ ਮਸਾਲਾ, ਨੂਣ ਮਿਰਚ ਹਲਦੀ ਮਸਾਲਾ।
ਚਲੋ ਪੁੱਤ, ਚਲੋ ਖੇਡੋ ਜਾ ਕੇ। ਨਾ ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਕੀ ਆਖੀ ਨਾ ਜਵਾਕਾਂ ਨੂੰ, ਮੈਨੂੰ ਪਾਪਾ ਆਖੋ, ਮੈਨੂੰ ਪਾਪਾ ਆਖੋ। ਉਹਦਾ ਵਿਆਹ ਕਰਵਾ ਲੈਂਦਾ, ਇਹਨਾਂ ਚਾਅ ਚੜਿਆ ਸੀ ਉਹਦੇ ਪ- ਪਿਓ ਕਹਾਉਂਦਾ। ਜੰਮ ਲੈਂਦਾ ਨਿਆਣੇ, ਪਿਓ ਕਹੀ ਜਾਂਦੇ ਤੈਨੂੰ।
ਉਹ ਮੈਂ ਤੈਨੂੰ ਕੀ ਆਖਿਆ ਹੈ? ਮੈਂ ਤਾਂ ਆਪਦਾ ਮਨ ਪਰਚਾਵਾ ਕਰਦਾ, ਟਾਈਮ ਪਾਸ ਕਰਦਾ ਮੈਂ ਤਾਂ ਆਪਦਾ। ਨਾਲੇ ਜਵਾਕ ਕਿਹੜਾ ਬਗਾਨੇ ਆ, ਮੇਰੇ ਕੋਲ ਲੱਗਦੇ ਨਹੀਂ।
ਨਾ ਮੈਂ ਕਦੋਂ ਕਿਹਾ ਤੇਰੇ ਕੁਛ ਲੱਗਦੇ ਨਹੀਂ? ਜਿਹੜੇ ਲੱਗਦੇ ਆ ਨਾ, ਉਹੀ ਬਣਾ ਕੇ ਰੱਖ, ਅੱਗੇ ਵਧਣ ਦੀ ਕੋਸ਼ਿਸ਼ ਨਾ ਕਰ।
ਓਏ ਅੱਗੇ ਵਧਣ ਨੂੰ ਮੈਂ ਕੀ ਤਰੀਕਾ ਘਟਾਤੀ? ਚੱਲਦੀ ਸਰੀ ਸਿਰ ਚੜੀ ਜਾਂਦੀ ਆ ਤੂੰ, ਤੂੰ ਹੀ ਵੱਧ ਬੋਲਦੀ ਐ। ਤੁਰਦੀ ਲੱਗ, ਆਪਦਾ ਕੰਮ ਕਰ ਤੂੰ।
ਅੱਛਾ, ਮੈਂ ਤੁਰਦੀ ਲੱਗਾ? ਮੇਰਾ ਘਰ ਹੈ, ਕਾਹਤੋਂ ਤੁਰਦੀ ਲੱਗਾ? ਕੱਲ ਨੂੰ ਜੋਕਾ ਤਾਂ ਕੁਛ ਹੋਰ ਕਰਵਾਏਗਾ, ਅੱਜ ਪਿਓ ਕਾ ਹੋਣਾ।
ਨਾ ਤੂੰ ਕਿਵੇਂ ਜਵਾਕ ਪੇਕਿਆਂ ਤੋਂ ਲੈ ਕੇ ਆਈ ਐ? ਤੇਰੇ ਕੱਲੀ ਦੇ ਜਵਾਕ। ਮੈਂ ਕਹਿੰਦਾ ਕੀ ਲੈਣਾ ਹੈ? ਟਲ ਜਾ, ਟਲ ਜਾ। ਮੈਨੂੰ ਐ ਲੱਗਦਾ ਖੇਡਣ ਦੇ ਖਿਲਾਰ ਕਿਸੇ ਦੇਗੀ ਤੂੰ।
ਖੜ ਜਾ ਵੇ ਖੜ, ਤੇਰੇ ਖੇਡਣੇ ਮੈਂ ਖੜਾਉਣੀ ਆ ਤੇਰੇ।
ਓ ਬਾਤਾ ਓ ਭਾਈ ਓ ਓ ਭਾਈ ਹਟ।
ਰੁੱਝ ਜਾਣਾ ਹੋਵੇ ਹੁਣੇ ਘਰੇ ਤੂੰ।